ਸਮਰਾਲਾ ਦੇ ਚੰਡੀਗੜ੍ਹ ਲੁਧਿਆਣਾ ਬਾਈਪਾਸ ਤੇ ਹਾਰਿਓ ਪਿੰਡ ਦੇ ਮੋੜ ਕੋਲ ਇੱਕ ਸੜਕ ਹਾਦਸੇ ਵਿੱਚ ਦੋ ਮੋਟਰਸਾਈਕਲਾਂ ਦੀ ਆਮੋ ਸਾਹਮਣੇ ਟਕਰਾ ਹੋ ਗਿਆ ਜਿਸ ਵਿੱਚ ਦੋ ਮੋਟਰਸਾਈਕਲ ਚਾਲਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਤੁਰੰਤ ਸਿਵਲ ਹਸਪਤਾਲ ਸਮਰਾਲਾ ਵਿੱਚ ਦਾਖਲ ਕਰਵਾਇਆ ਗਿਆ ਜ਼ਖਮੀਆਂ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਜ਼ਖਮੀਆਂ ਨੂੰ ਚੰਡੀਗੜ੍ਹ ਦੇ ਹਸਪਤਾਲ ਰੈਫਰ ਕਰ ਦਿੱਤਾ ਗਿਆ ਡਾਕਟਰਾਂ ਕੀ ਨਾਮ ਹੈ ਡਾਕਟਰ ਅਮਰਪ੍ਰੀਤ ਕੋਲ ਆ ਰੈਸਰ ਵੀ ਐਕਸੀਡੈਂਟ ਕੇਸ ਹੈ ਇਹ ਇੱਕ ਥੀ ਡਿਟੇਲ ਹੈ ਜੀ ਹਾਂਜੀ ਦੋ ਪੇਸ਼ੈਂਟ ਆਏ ਨੇ ਦੋਨਾਂ ਦਾ ਆਪਸ ਦੇ ਵਿੱਚ ਹੀ ਐਕਸੀਡੈਂਟ ਹੋਇਆ ਇੱਕ ਪੇਸ਼ੈਂਟ ਜੋ ਹੈ ਆਇਡੈਂਟੀਫਾਈ ਹੋ ਗਿਆ ਬਲਵਿੰਦਰ ਸਿੰਘ ਹੈ ਉਹਨਾਂ ਦਾ ਨਾਮ ਉਹ ਰਾਜੇਲ ਦੇ ਦੱਸੇ ਜਾ ਰਹੇ ਆਂਡ ਇੱਕ ਪੇਸ਼ੈਂਟ ਹਾਲੇ ਅਨਨੋਨ ਹੈ ਉਹਨਾਂ ਦੇ ਨਾਲਦਿਆਂ ਨੂੰ ਸ਼ਾਇਦ ਹਾਲੇ ਪੁਲਿਸ ਵਾਲੇ ਪਤਾ ਕਰਦੇ ਜਦੋਂ ਆਣਗੇ ਫਿਰ ਬਤਨ ਲਗੂਗਾ ਦੋਨੋਂ ਪੇਸ਼ੈਂਟ ਟ੍ਰੈਪਰ ਹੋ ਗਿਆ ਦੋਨਾਂ ਦੇ ਹੈਡ ਇੰਜਰੀ ਸੀ ਐਂਡ ਇੱਕ ਪੇਸ਼ੈਂਟ ਦੇ ਪੈਰ ਤੇ ਕ੍ਰਸ਼ ਇੰਜਰੀ ਆ ਉਹਨਾਂ ਨੂੰ ਵੀ ਅਸੀਂ ਬੱਤੀ ਰੈਫਰ ਕਰਤਾ ਲੇਕਿਨ 2:00 ਵਜੇ ਥੈਰ ਹੁਣ ਹੀ ਹਲੇ ਅੱਧਾ ਪੌਣਾ ਘੰਟਾ ਪਹਿਲਾਂ ਦੀ ਗੱਲ ਹੈ ਜੀ ਤੁਹਾਡੇ ਹਰੀਆਂ ਰੋਡ ਸਮਰਾਲਾ ਮੈਮ ਕਿੰਨੀ ਕੀ ਐਜ ਹੈ ਜੀ ਇਹ ਦੋਨਾਂ ਦੀ ਇੱਕ ਤਾਂ 50 ਸਾਲ ਦੇ ਨੇ ਐਂ ਦੂਜੇ ਕਰੀਬ 35-40 ਸਾਲ ਦੇ ਹੋਣਗੇ ਤਸਵੀਰ ਇੰਜਰੀ ਹਾਂਜੀ ਇੱਕ ਦੇ ਹੈਡਿੰਗ ਜਰੀ ਆ ਥੋੜੀ ਸਵੇਅਰ ਲੱਗ ਰਹੀ ਆ ਉਹਨਾਂ ਨੂੰ ਸਕੈਨ ਕਰਨ ਵਾਸਤੇ ਅੱਗੇ ਭੇਜ ਰਹੇ ਆ ਐਂ ਦੂਜੇ ਠੀਕ ਨੇ ਕਿਹਦਾ ਹੋਇਆ ਮੇਰਾ ਨਾਮ ਗੁਰਮਖ ਸਿੰਘ ਜੀ ਸੋਹੋ ਜੀ ਅਜੇ ਸਮਰਾਲੇ ਤੁਸੀਂ ਉਹ ਲੈ ਕੇ ਆ ਮਰੀਜ਼ ਕੀ ਉਹ ਘਟਨਾ ਹੋਈ ਹੈ ਜੀ ਇਹ ਮਰੀਜ਼ ਜੀ ਅਸੀਂ ਰਿੰਡੇ ਤੋਂ ਕੰਮ ਤੋਂ ਆਪਣੇ ਆ ਰਹੇ ਸੀ ਤਾਂ ਰਸਤੇ ਦੇ ਵਿੱਚ ਉਹ ਕਟੜ ਦੇ ਉੱਤੇ ਦੇਖਿਆ ਕਿ ਕਾਫੀ ਘੱਟ ਹੋਇਆ ਸੀ ਉੱਥੇ ਇੱਕ ਐਕਸੀਡੈਂਟ ਹੋਇਆ ਸੀਗਾ ਦੋ ਮੋਟਰਸਾਈਕਲ ਆਪਸ ਵਿੱਚ ਭਿੜੇ ਨੇ ਤੇ ਇੱਕ ਬਜ਼ੁਰਗਾ ਰਾਜੇਵਾਲ ਦਾ ਉਹਨਾਂ ਦੀ ਪੈਰ ਦੀ ਹੱਡ ਅੰਗਿੱਟਾ ਟੁੱਟ ਗਿਆ ਸੀ ਤੇ ਦੋ ਪੇਸ਼ੈਂਟ ਹੈਗਾ ਆਪਣਾ ਕੋਈ ਖੁਸ਼ੀਰਾ ਮਹਲਵਈ ਦੇ ਲੱਗਿਆ ਦੱਸ ਰਿਆ ਤੇ ਉਹਨਾਂ ਨੂੰ ਲੈ ਕੇ ਅਸੀਂ ਮੌਕੇ ਤੇ ਐਂਬੂਲੈਂਸ ਨੂੰ ਫੋਨ ਕਰਕੇ ਇੱਥੇ ਸਿਵਲ ਹਸਪੀਟਲ ਸੱਦੇ ਆਏ ਜਿਹੜੇ ਖੜੇ ਸੀ ਉਹਨਾਂ ਨੇ ਕੁਝ ਨਹੀਂ ਕੀਤਾ ਨਹੀਂ ਸਰ ਸਭ ਨੇ ਕੀਤਾ ਸਰ ਸਾਰਿਆਂ ਨੇ ਚੱਕਿਆ ਗੱਬੇ ਗਿਰਿਆ ਪਿਆ ਸੀ ਬਜ਼ੁਰਗ ਛੜਕਦੇ ਸਾਰਿਆਂ ਨੇ ਚੱਕ ਕੇ ਪਹਿਲਾਂ ਫੁੱਟਪਾਥ ਕੋਲ ਲਿਆਂਦਾ ਫਿਰ ਐਮਬੂਲੈਂਸ ਆਈ 5-7 ਮਿੰਟ ਦੇ ਵਿੱਚ ਤੇ ਲਿਆ ਕੇ ਸਿਵਲ ਹਸਪਤਾਲ ਵਿੱਚ ਦਾਖਲ ਕਰਾਇਆ